ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ ਤੁਹਾਡਾ ਸਵਾਗਤ ਹੈ YouTube channel Job Alert by Aman ਤੇ। ਦੋਸਤੋ, ਅੱਜ ਦਾ ਨੋਟੀਫਿਕੇਸ਼ਨ ਚੰਡੀਗੜ੍ਹ ਜੁਡੀਸ਼ੀਅਲ ਅਕੈਡਮੀ ਵੱਲੋਂ ਜਾਰੀ ਹੋਇਆ ਜੀ। ਇਹਦੇ ਵਿੱਚ ਚੌਂਕੀਦਾਰ, peon, multi utility staff, hostel warden group D ਦੀ ਭਰਤੀ ਆ ਚੁੱਕੀ ਹੈ ਜੀ। ਇਹ ਬਿਲਕੁਲ ਪੱਕੀ ਭਰਤੀ ਰਹਿਣ ਵਾਲੀ ਹੈ ਜੀ। ਤਨਖਾਹ ਇਹਦੇ ਵਿੱਚ ਅਠਾਰਾਂ ਹਜ਼ਾਰ ਪ੍ਰਤੀ ਮੰਥ ਮਿਲੇਗੀ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ ਅਤੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਛੱਡ ਦਿਓ ਅਤੇ ਤਾਂ ਜੋ ਆਉਣ ਵਾਲੀਆਂ job related video, government job, private job, ਕਿਸੇ ਵੀ ਜੋਬ ਸੰਬੰਧੀ ਨੋਟੀਫਿਕੇਸ਼ਨ ਦੀ ਸਹੀ ਤੇ ਸਟੀਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਅਤੇ ਤੁਸੀਂ ਸਮਾਂ ਰਹਿੰਦੇ ਪੋਸਟ ਨੂੰ ਅਪਲਾਈ ਕਰ ਸਕੋ। ਦੋਸਤੋ, ਇਸ ਪੋਸਟ ਨੂੰ ਕਿਵੇਂ ਭਰਨਾ ਹੈ ਅਤੇ ਇਹਦੇ ਵਿੱਚ ਏਜ ਅਤੇ ਸੈਲਰੀ ਕਿੰਨੀ ਰਹਿਣ ਵਾਲੀ ਹੈ ਅਤੇ ਕੌਣ ਕੌਣ ਇਸ ਨੂੰ ਪੋਸਟ ਨੂੰ ਅਪਲਾਈ ਕਰ ਸਕਦਾ ਹੈ, ਇਸ ਦਾ ਨੋਟੀਫਿਕੇਸ਼ਨ ਤੁਹਾਨੂੰ ਕਿੱਥੋਂ ਪ੍ਰਾਪਤ ਹੋਵੇਗਾ, ਇਸ ਦੀ ਪੂਰੀ ਜਾਣਕਾਰੀ ਵੀਡੀਓ ਵਿੱਚ ਦੇਵਾਂਗੇ ਜੀ। ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਤਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ।
ਦੋਸਤੋ, ਇਹ ਨੋਟੀਫਿਕੇਸ਼ਨ ਚੰਡੀਗੜ੍ਹ ਜੁਡੀਸ਼ੀਅਲ ਅਕੈਡਮੀ ਵੱਲੋਂ ਜਾਰੀ ਹੋਇਆ ਜੀ। ਇਹਦੇ ਵਿੱਚ ਜੋ ਅਸਾਮੀਆਂ ਹਨ ਜੀ, ਉਹ ਪੀਅਨ, ਚੌਕੀਦਾਰ, ਹੋਸਟਲ ਅਟੈਂਡੈਂਟ ਅਤੇ ਮਲਟੀ ਯੂਟਿਲਿਟੀ ਸਟਾਫ ਦੀ ਅਸਾਮੀਆਂ ਦੀ ਮੰਗ ਕੀਤੀ ਜਾਂਦੀ ਹੈ ਜੀ। ਇਹ ਬਿਲਕੁਲ ਪੱਕੀ ਭਰਤੀ ਹੈ ਜੀ। ਇਹ ਜੋ ਪੇ ਹੈ ਜੀ, ਉਹ ਅਠਾਰਾਂ ਹਜ਼ਾਰ ਪ੍ਰਤੀ ਮੰਥ ਰਹਿਣ ਵਾਲੀ ਹੈ ਕੈਂਡੀਡੇਟ ਦੀ। ਇਹਦੇ ਲਈ ਜੋ ਅਪਲਾਈ ਕਰਨ ਲਈ ਆਫਲਾਈਨ ਅਪਲਾਈ ਕਰਨਾ ਹੋਗਾ, ਉਹਦੇ ਲਈ ਇਹ ਫਾਰਮ ਹੈ ਜੀ, ਤੁਸੀਂ ਚੈੱਕ ਕਰ ਲਓ। ਇਹਦੇ ਵਿੱਚ ਕੈਟਾਗਰੀ ਭਰਨੀ ਹੈ ਜੀ, ਨੇਮ, ਫਾਦਰ ਨੇਮ, ਇੱਥੇ ਲੇਟੈਸਟ ਫੋਟੋਗ੍ਰਾਫ ਲੱਗਿਆ ਜੀ ਕੈਂਡੀਡੇਟ ਦਾ, mother name, date of birth numerical ਤੇ ਵਰਡ ਵਿੱਚ ਭਰਨੀ ਹੈ ਅਲੱਗ-ਅਲੱਗ। ਏਜ ਭਰਨੀ ਹੈ ਜੀ ਇੱਕ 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 ਪੱਚੀ ਦੇ ਅਨੁਸਾਰ, ਡੇ, ਮੰਥ, ਈਅਰ ਦੇ ਹਿਸਾਬ ਨਾਲ। ਇਹ 'ਚ ਮੇਲ ਫੀਮੇਲ ਭਰਨਾ ਜੀ। ਇਹ 'ਚ ਐਡਰੈਸ ਭਰਨਾ ਜੀ, ਕਮਿਊਨੀਕੇਸ਼ਨ ਐਡਰੈਸ ਅਤੇ ਪਰਮਾਨੈਂਟ ਐਡਰੈਸ ਇਹਦੇ ਵਿੱਚ ਭਰਨਾ ਜੀ, ਪੂਰਾ ਸਿਟੀ, ਪਿੰਨ ਕੋਡ, ਸਟੇਟ ਵਗੈਰਾ ਸਭ ਕੁਛ।
ਕਮਿਊਨੀਕੇਸ਼ਨ ਐਡਰੈਸ ਭਰਨਾ ਜੀ ਇਹਦੇ ਵਿੱਚ ਪੂਰਾ।
ਕੈਟਾਗਰੀ ਭਰਨੀ ਹੈ ਜੀ, ਨੈਸ਼ਨੈਲਿਟੀ ਭਰਨੀ ਹੈ, ਕੈਟਾਗਰੀ ਜਨਰਲ, ਓ ਬੀ ਸੀ ਜਾਂ ਬੀ ਸੀ ਦੇ ਵਿੱਚੋਂ ਜੋ ਵੀ ਹੈ ਉਹ ਇੱਥੇ ਫਿਲ ਕਰਨੀ ਹੈ ਜੀ। ਕੰਟੈਕਟ ਨੰਬਰ ਭਰਨਾ ਹੈ ਜੀ, ਟੈਲੀਫੋਨ ਨੰਬਰ ਭਰਨਾ ਹੈ ਜੀ, ਈਮੇਲ I D ਜੇ ਤੁਹਾਡੇ ਕੋਲ ਹੈ ਤਾਂ ਤੁਸੀਂ ਭਰ ਸਕਦੇ ਹੋ ਜੀ। ਉਸ ਤੋਂ ਬਾਅਦ ਜੋ ਇਹ ਫਾਰਮ ਹੈ ਜੀ, ਇਹ ਐਜੂਕੇਸ਼ਨ ਕੁਆਲੀਫਿਕੇਸ਼ਨ ਭਰਨੀ ਹੈ ਜੀ, ਪਾਸਡ ਐਗਜ਼ਾਮ, ਕਿਹੜਾ ਬੋਰਡ ਹੈ ਜੀ, year passing, total mark, obtain mark, percentage, ਇਹ ਪੂਰਾ ਫਿਲ ਕਰਕੇ ਇਹ ਤੁਸੀਂ ਭਰਨਾ ਜੀ। ਅੱਠ ਘੱਟ ਤੋਂ ਘੱਟ ਕੈਂਡੀਡੇਟ ਦੀ ਅੱਠਵੀਂ ਰਹਿਣ ਵਾਲੀ ਹੈ ਅਤੇ ਜ਼ਿਆਦਾ ਤੋਂ ਜ਼ਿਆਦਾ ਪਲੱਸ ਟੂ ਕੈਂਡੀਡੇਟ ਦੀ ਹੋਣੀ ਚਾਹੀਦੀ ਹੈ ਜੀ ਇਸ ਪੋਸਟ ਦੇ ਲਈ। ਐਕਸਪੀਰੀਅੰਸ ਡਿਟੇਲ ਭਰਨੀ ਹੈ ਜੀ, ਅਗਰ ਕਿਸੇ ਕੈਂਡੀਡੇਟ ਦਾ ਐਕਸਪੀਰੀਅੰਸ ਹੈਗਾ ਤਾਂ ਉਹਦੇ 'ਚ ਪੂਰੀ ਡਿਟੇਲ ਭਰ ਦੇਣੀ ਹੈ ਜੀ। ਅਗਰ ਕੈਂਡੀਡੇਟ ਕੋਈ ਜੋਬ ਕਰ ਰਿਹਾ ਹੈ ਤਾਂ ਉਹਦੇ ਲਈ ਉਹਨਾਂ ਦੀ ਐਨ ਓ ਸੀ ਜ਼ਰੂਰ ਲੱਗੇਗੀ ਨਾਲ।
ਉਸ ਤੋਂ ਬਾਅਦ ਇਹਦੇ ਵਿੱਚ ਆਪਣੀ ਪੂਰੀ ਡਿਟੇਲ ਭਰ ਕੇ, ਐਨ ਓ ਸੀ ਭਰ ਕੇ, ਇਹ ਫਾਰਮ ਨੂੰ ਇਨਵੈਲਪ ਦੇ ਵਿੱਚ ਪਾ ਕੇ ਇਹਨਾਂ ਦੇ ਦਿੱਤੇ ਹੋਏ ਪਤੇ ਭੇਜਣਾ ਜੀ।
ਪਤਾ ਤੁਸੀਂ ਨੋਟ ਕਰ ਲਓ ਜੀ, the office of director, Chandigarh Judicial Academy, sector ਤਰਤਾਲੀ D, Chandigarh, pin one six double zero double two ਹੈ ਜੀ। ਇਸ 'ਤੇ ਤੁਸੀਂ ਇਸ ਪੋਸਟ ਨੂੰ ਰਜਿਸਟਰੀ ਕਰ ਦੇਣਾ ਜੀ। ਅਤੇ ਜੋ ਫੀਸ ਹੈ ਜੀ ਇਹਦੀ, ਉਹ ਪੰਜ ਸੌ ਰੁਪਏ ਹੈ ਜੀ, ਜਿਸ ਦਾ ਡੀ ਡੀ ਲੱਗੇਗਾ ਜੀ ਇਸ ਦੇ ਵਿੱਚ।
ਚੰਡੀਗੜ੍ਹ ਜੁਡੀਸ਼ੀਅਲ ਅਕੈਡਮੀ ਵੱਲੋਂ ਅਸਾਮੀ ਦੀ ਮੰਗ ਕੀਤੀ ਜਾਂਦੀ ਹੈ ਜੀ। ਇਹ ਜੋ ਆਫਲਾਈਨ ਅਪਲਾਈ ਕਰਨ ਦੀ ਡੇਟ ਹੈ ਜੀ, ਪੰਦਰਾਂ ਸੱਤ ਪੱਚੀ ਤੋਂ ਸ਼ੁਰੂ ਹੋ ਚੁੱਕੀ ਹੈ ਅਤੇ ਇਹਦੀ ਲਾਸਟ ਡੇਟ ਤੇਰਾਂ ਅੱਠ ਦੋ ਹਜ਼ਾਰ ਪੱਚੀ ਸ਼ਾਮ ਦੇ ਪੰਜ ਵਜੇ ਤੱਕ ਰਹਿਣ ਵਾਲੀ ਹੈ ਜੀ। ਇਹ ਤੁਹਾਨੂੰ ਮੈਂ ਦੱਸ ਹੀ ਚੁੱਕਿਆ ਜੀ, ਪੀਅਨ, ਚੌਕੀਦਾਰ, hostel attendant, multi utility staff ਦੀਆਂ ਅਸਾਮੀਆਂ ਦੀ ਮੰਗ ਕੀਤੀ ਜਾਂਦੀ ਹੈ ਅਤੇ ਜੋ ਇਹ ਅਸਾਮੀਆਂ ਹਨ ਜੀ, ਇਹ ਘਟਾਈਆਂ ਤੇ ਵਧਾਈਆਂ ਵੀ ਜਾ ਸਕਦੀਆਂ ਹਨ। ਨੰਬਰ ਇੱਕ ਅਸਾਮੀ ਦੀ ਗੱਲ ਕਰੀਏ ਤਾਂ ਮਲਟੀ ਸਟਾਫ ਪੀਅਨ, ਚੌਕੀਦਾਰ, ਹੋਸਟਲ ਅਟੈਂਡੈਂਟ ਦੀ ਗਰੁੱਪ ਡੀ ਦੀ ਭਰਤੀ ਰਹਿਣ ਵਾਲੀ ਹੈ ਜੀ। ਬਿਲਕੁਲ ਪੱਕੀ ਭਰਤੀ ਹੈ ਜੀ ਇਹ। ਜਨਰਲ ਕੈਟਾਗਰੀ ਲਈ ਚਾਰ ਵੈਕੈਂਸੀਆਂ ਹਨ ਜੀ ਇਹਦੇ ਵਿੱਚ, ਬੀ ਸੀ ਤੇ ਓ ਬੀ ਸੀ ਲਈ ਇੱਕ ਵੈਕੈਂਸੀ ਹੈ ਜੀ। ਜੋ ਪੇ ਸਕੇਲ ਰਹਿਣ ਵਾਲਾ ਜੀ, ਉਹ ਸੈਵਨ ਸੀ ਪੀ ਸੀ ਦੇ ਹਿਸਾਬ ਨਾਲ ਅਠਾਰਾਂ ਹਜ਼ਾਰ ਪ੍ਰਤੀ ਮੰਥ ਪੇ ਸਕੇਲ ਰਹੇਗਾ ਜੀ ਕੈਂਡੀਡੇਟ ਦਾ। ਏਜ ਲਿਮਟ ਦੀ ਗੱਲ ਕਰੀਏ ਤਾਂ ਏਜ ਲਿਮਟ ਇਹਦੇ ਵਿੱਚ ਇੱਕ ਇੱਕ ਪੱਚੀ ਦੇ ਹਿਸਾਬ ਅਨੁਸਾਰ ਅਠਾਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਦੇ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹਨ ਜੀ। ਐਲੀਜੀਬਿਲਟੀ ਇਹਦੇ ਵਿੱਚ ਜੀ ਇੰਡੀਆ ਦਾ ਕੈਂਡੀਡੇਟ।
ਕੁਆਲੀਫਿਕੇਸ਼ਨ ਜੋ ਤਾਂ ਅੱਠਵੀਂ ਪਾਸ ਮੰਗੀ ਗਈ ਹੈ ਜੀ ਇਹਦੇ ਵਿੱਚ ਕੈਂਡੀਡੇਟ ਦੀ। ਇਸ ਪੋਸਟ ਦਾ ਨੋਟੀਫਿਕੇਸ਼ਨ YouTube channel 'ਤੇ ਹੈ ਜੀ। ਉੱਥੇ ਜਾ ਕੇ ਤੁਸੀਂ ਪੋਸਟ ਨੂੰ ਅਪਲਾਈ ਕਰ ਸਕਦੇ ਹੋ ਅਤੇ ਨੋਟੀਫਿਕੇਸ਼ਨ ਡਾਊਨਲੋਡ ਵੀ ਕਰ ਸਕਦੇ ਹੋ ਜੀ। ਜੋ ਕੈਂਡੀਡੇਟ ਸਿਲੈਕਟ ਹੁੰਦੇ ਹਨ ਇੰਟਰਵਿਊ ਦੇ ਲਈ, ਉਹਨਾਂ ਨੂੰ ਟੀ ਏ ਡੀ ਏ ਨਹੀਂ ਮਿਲੇਗਾ ਜੀ। ਤੁਸੀਂ ਨੋਟੀਫਿਕੇਸ਼ਨ ਚੰਗੀ ਤਰ੍ਹਾਂ ਪੜ੍ਹਨ ਤੋਂ ਬਾਅਦ ਹੀ ਇਸ ਪੋਸਟ ਨੂੰ ਅਪਲਾਈ ਕਰਨਾ ਜੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।